ਮੱਗਰ ਮਿੱਠੀ ਨੂੰ ਤਾਂ ਤੁਸੀਂ ਸਾਰੇ ਜਣੇ ਜਾਣਦੇ ਹੀ ਹੋਵੋਗੇ, ਜੋ ਅਕਸਰ ਹੀ ਵਿਆਹ ਸ਼ਾਦੀਆਂ ਦੇ ਵਿੱਚ ਜਾਂ ਕਿਸੇ ਵੀ ਖੁਸ਼ੀ ਦੇ ਪ੍ਰੋਗਰਾਮ ਦੇ ਵਿੱਚ ਲੋਕ ਮੱਗਰ ਮਿੱਠੀ ਨੂੰ ਬੁਲਾਉਂਦੇ ਸੀ ਤੇ ਲੋਕ ਉਸ ਤੋਂ ਬੋਲੀਆਂ ਪਵਾਉਂਦੇ ਸੀ। ਸੋ ਮੱਗਰ ਮਿੱਠੀ ਨੂੰ ਬੋਲੀਆਂ ਬਹੁਤ ਜ਼ਿਆਦਾ ਆਉਂਦੀਆਂ ਸੀ ਤੇ ਉਹ ਚੰਗੀਆਂ ਚੰਗੀਆਂ ਜਨਾਨੀਆਂ ਨੂੰ ਬੋਲੀਆਂ ਪਾਉਣ ਦੇ ਵਿੱਚ ਨਹੀਂ ਸੀ ਆਉਣ ਦਿੰਦਾ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਮੱਗਰ ਮਿੱਠੀ ਦੀ ਜਿਹੜੀ ਕਿ ਮੌਤ ਹੋ ਗਈ ਹੈ, ਜਿਸ ਇਹ ਖਬਰ ਸੁਣ ਕੇ ਲੋਕ ਬਹੁਤ ਦੁਖੀ ਹੋਏ, ਕਿਉਂਕਿ ਮੱਗਰ ਮਿੱਠੀ ਹੈ ਜਿਹੜਾ ਕਿ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਸੀਗਾ। ਉਹ ਆਪਣੀਆਂ ਬੋਲੀਆਂ ਦੇ ਨਾਲ ਤੇ ਆਪਣੀਆਂ ਗੱਲਾਂ ਦੇ ਨਾਲ ਹਮੇਸ਼ਾ ਲੋਕਾਂ ਨੂੰ ਖੁਸ਼ ਰੱਖਦਾ ਹੁੰਦਾ ਸੀ। ਸੋ ਸਾਰੇ ਭਰਾ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਕਿ ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸੋ ਦੱਸਿਆ ਜਾ ਰਿਹਾ ਕਿ ਮੱਗਰ ਮਿੱਠੀ ਦੀ ਜਿਹੜੀ ਕਿ ਅਚਾਨਕ ਹੀ ਸਿਹਤ ਆ ਜਿਹੜੀ ਕਿ ਉਹ ਖਰਾਬ ਹੋ ਗਈ, ਜਿਸ ਕਾਰਨ ਉਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ। ਸੋ ਉੱਥੇ ਹੀ ਲੋਕ ਹੁਣ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਪਏ ਨੇ ਕਿ ਹੁਣ ਲੋਕ ਨੇ ਜਿਹੜੇ ਕਿ ਆਰ ਆਈ ਪੀ ਦੀਆਂ ਪੋਸਟਾਂ ਪਾਉਂਦੇ ਪਏ ਨੇ, ਜੇ ਇਹੀ YouTube channel ਵਾਲੇ ਉਸਦੇ ਘਰ ਪਹਿਲਾਂ ਜਾਂਦੇ, ਉਸਦੀ ਵੀਡੀਓ ਪਾਉਂਦੇ ਤੇ ਉਸਦੇ ਪਰਿਵਾਰ ਦਾ ਸਰਵੇ ਕਰਦੇ ਤਾਂ ਉਸਦੀ ਵੀ ਇੱਕ ਚੰਗੀ ਤਰ੍ਹਾਂ ਹੈਲਪ ਹੋ ਸਕਦੀ ਸੀ। ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋਗੇ। ਲੋਕ ਇੱਥੇ ਇਹੀ ਕਹਿੰਦੇ ਪਏ ਨੇ ਕਿ ਲੋਕ ਪਹਿਲਾਂ ਉਸਦਾ ਮਜ਼ਾਕ ਬਣਾਉਂਦੇ ਰਹੇ ਤੇ ਉਸ ਤੋਂ ਪੈਸੇ ਕਮਾਉਂਦੇ ਰਹੇ, ਪਰ ਕਿਸੇ ਨੇ ਉਸਦੀ ਹੈਲਪ ਨਹੀਂ ਸੀ ਕੀਤੀ। ਬਾਕੀ ਸਾਰੇ ਭਰਾ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਵਾਹਿਗੁਰੂ ਆਪਣੇ ਚਰਨਾਂ ਦੇ ਵਿੱਚ ਉਸ ਨੂੰ ਨਿਵਾਸ ਬਖਸ਼ੇ। ਬਾਕੀ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।